ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ। ਮੱਕੀ ਪਹੁੰਚੇ ਵੇ ਜੀ ਮੋਟਰ ਪਰ। ਪਹਿਲਾਂ ਕੱਲ੍ਹ ਦਾ ਮੀਂਹ ਤੁਹਾਨੂੰ ਦਿਖਾਇਆ ਤਾਂ ਆਪਾਂ ਨੇ, ਪੈਂਦਾ ਜਾਣੀ ਸਾਡੇ ਬਹੁਤਾ ਨਹੀਂ ਪਿਆ, ਭੂਰ ਜਿਹੀ ਪੈਂਦੀ ਆ ਕੱਲ੍ਹ ਦੀ। ਉਹ ਕਦੇ ਪੈਣ ਲੱਗ ਜਾਂਦੀ ਆ, 5-7 ਮਿੰਟ ਪੈ ਕੇ ਫੇਰ ਹਟ ਜਾਂਦਾ। ਇੱਕ ਨੇ ਰਾਤ ਨੂੰ ਸਾਰੀ ਰਾਤ ਵੀ ਇੱਕ ਨੇ ਕੱਢਤੀ, ਕਦੇ ਪੈਣ ਲੱਗ ਗਿਆ, ਕਦੇ ਹਟ ਗਿਆ। ਜਾਣੀ ਉੱਕਣਾ ਪੰਤਾਲੇ ਪੰਤੂਲੇ ਨਹੀਂ ਚੱਲੇ, ਮਾੜਾ ਮੋਟਾ ਪੰਤਾਲੇ ਤੇ ਪਾਣੀ ਨਿਕਲਿਆ। ਸਵੇਰੋਂ ਮਾੜੀ ਜਿਹੀ ਫੜੀ ਸੀ ਸਪੀਡ ਜੀ, ਉਹ ਵੀ ਇੰਨਾ ਬਹੁਤਾ ਨਹੀਂ ਹੈਗਾ। ਹੁਣ ਦੇਖੋ ਤਕਰੀਬਨ 3 ਵੱਜ ਗਏ, ਕਿਉਂ ਤੇ ਪਹਿਲਾਂ ਆਪਾਂ ਅੱਜ ਅਖੰਡ ਪਾਠ ਸਾਹਿਬ ਆਰੰਭ ਕਰੇ ਦੇ, ਹੁਣ ਉੱਥੇ ਡਿਊਟੀ ਲਾ ਕੇ ਆਇਆ 12 ਦੇ 2, 2 ਤੇ ਹੁਣ ਘਰਾਂ ਆ ਪਹੁੰਚ ਗਏ। ਵੀ ਬੱਦਲ ਦੀ ਚੜ੍ਹਾਈ ਹੈਗੀ ਆ ਫੁੱਲ। ਚਲੋ ਬੱਦਲ ਦੀ ਚੜ੍ਹਾਈ ਤਾਂ ਹੁਣ ਕੱਲ੍ਹ ਦੀ ਉਹ ਫੁੱਲ ਤੀ, ਵੀ ਜਾਣੀ ਸਾਡੇ ਬਚਾਓ ਹੈ ਜੀ। ਵੀ ਮੀਂਹ ਵਾਲਾ ਨਾ, ਹਲੇ ਤਾਂ ਪਾਣੀ ਵਾਲਾ ਕੰਮ ਵੀ ਨਹੀਂ ਹੋਇਆ ਸਾਡੇ, ਧਰਤੀ ਹਲੇ ਸੁੱਕੀ ਓ ਪਈ ਹੈ, ਮਾੜੀ ਮੋਟੀ ਸਲਾਬੀ ਹੈ। ਜੇ ਆਪਾਂ ਕਹਦੇ ਵੀ ਪਾਣੀ ਜਿੰਨਾ ਕੰਮ ਹੋ ਗਿਆ, ਨਹੀਂ, ਕਿ ਉਹ ਪਾਣੀ ਖੜੇ ਹੀ ਨਹੀਂ ਖੇਤਾਂ ਵਿੱਚ, ਹਲੇ ਹੈ ਹੀ ਨਹੀਂ ਉਹ। ਵੀ ਹੁਣ ਬੱਦਲ ਆ ਫੇਰ ਫੁੱਲ ਚੜ੍ਹਿਆ ਵਾ ਇੱਧਰ ਤੇ। ਪਰ ਆਪਾਂ ਨੂੰ ਕਈ ਪਾਸੇ ਦੇ ਫੋਨ ਆ ਰਹੇ, ਖਬਰਸਾਰ ਚਲੋ ਪੁੱਛਦੇ ਆ ਸਾਰੇ, ਆਪਾਂ ਵਾ ਵੀ ਜਿਨ੍ਹਾਂ ਦੇ ਨੰਬਰ ਆਪਾਂ ਵੀ ਉਹਨਾਂ ਨੂੰ ਫੋਨ ਕਰਕੇ ਪੁੱਛਿਆ। ਵੀ ਬੰਗਿਆਂ ਦੇ ਫੋਨ ਆਇਆ ਤਾਂ ਉਹ ਕਹਿੰਦੇ ਮਾਸੜ ਜੀ ਸਾਡੇ ਸਵੇਰ ਦਾ ਤੜਕੇ ਦੇ 2 ਵਜੇ ਦਾ ਪੈਂਦਾ, ਪੈਂਦਾ ਵੀ ਬਹੁਤ ਜ਼ੋਰ ਗੱਲ ਹੈ, ਇੱਕੇ ਚਾਲ ਪੈਂਦਾ ਕਹਿੰਦੇ ਜਦਾਂ ਹੀ, ਵੀ ਕਣਕਾਂ 'ਚ ਪਾਣੀ ਖੜਾ ਫੁੱਲ ਐਨ। ਉਧਰ ਨੂੰ ਕਣਕਾਂ ਪਹਿਲਾਂ ਵੀ ਗੇਰਤੀਆਂ ਨੇ, ਜਿਹੜਾ ਪਹਿਲਾਂ ਮੀਂਹ ਆਇਆ ਤਾਂ ਜਦ ਰਹਿਣ ਪਈ ਤੀ ਫਗਵਾੜੇ ਕੰਨੀ ਨੂੰ, ਵੀ ਹੁਣ ਵੀ ਕਹਿੰਦਾ ਨੁਕਸਾਨ ਆ ਸਾਡੇ। ਵੀ ਚਲੋ ਹਲੇ ਹਵਾ ਨਹੀਂ ਚੱਲੀ ਹੈਗੀ, ਮੀਂਹ ਬਹੁਤ ਹੈ, ਪਰ ਸਾਡੇ ਬਾਈ ਮੀਂਹ ਜਮਾਂ ਨਹੀਂ ਪਿਆ ਹੈਗਾ, ਭੂਰ ਜਿਹੀ ਪਈ ਹੈ। ਚਲੋ ਧਰਤੀ ਮਾੜੀ ਮੋਟੀ ਗਿੱਲੀ ਹੈ, ਬਹੁਤੀ ਨਹੀਂ, ਮੈਂ ਤੁਹਾਨੂੰ ਵੀ ਦਿਖਾਵਾਂਗਾ। ਵੀ ਕਣਕਾਂ ਦਾ ਬਚਾਓ ਆ, ਕਣਕਾਂ ਖੜੀਆਂ ਹਲੇ, ਕੋਈ ਕਣਕ ਨਹੀਂ ਕਿ ਇਹਨੂੰ ਪਾਣੀ ਲੱਗੇ ਹੀ ਨਹੀਂ ਹਲੇ, ਹਲੇ ਧਰਤੀ ਉਨੀ ਗਿੱਲੀ ਹੋਈ ਨਹੀਂ ਹੈਗੀ। ਜੇ ਪਾਣੀ ਪੂਰਾ ਜ਼ੋਰ ਦਾ ਮੀਂਹ ਪੈ ਕੇ ਹਵਾ ਆ ਜਾਂਦੀ ਫੇਰ ਤਾਂ। ਹਵਾ ਚੱਲੀ ਹੈ ਸਾਡੇ ਵੈਸੇ ਦੱਖਣ ਬਹੁਤ ਜ਼ੋਰ ਜ਼ੋਰ ਕਰ। ਇੱਧਰ ਮੁਕਤਸਰ ਕੰਨੀ ਤੇ ਫੋਨ ਆਇਆ, ਉਧਰ ਨੂੰ ਕਹਿੰਦੇ ਐਹਣ ਵੀ ਪਈ ਹੈ। ਵੀ ਇੱਕਣਾ ਖਬਰਾਂ ਦਾ ਪਤਾ ਲੱਗੀ ਜਾਂਦਾ। ਚਲੋ ਹਲੇ ਸਾਡਾ ਬਾਈ ਬਚਾਓ ਹੈ, ਵੀ ਇੱਕਣੇ ਬਚਾਓ ਰਹਿ ਜਾਵੇ ਵਧੀਆ। ਪਰ ਜਿੰਨਾ ਮੀਂਹ ਦੱਸਿਆ ਵਾ ਅੱਜ 90% ਦੱਸਿਆ ਵਾ ਤਾਂ, ਪਰ ਪਿਆ ਨਹੀਂ ਹੈਗਾ। ਭੂਰ ਏ ਪਈ ਆ, ਬਹੁਤਾ ਨਹੀਂ ਪਿਆ ਹੈਗਾ। ਹੁਣ ਜਿਹੜਾ ਰਹਿੰਦਾ ਟਾਈਮ ਹੈ ਇਹਦੇ ਵਿੱਚ ਪਤਾ ਕੁਛ ਨਹੀਂ, ਕਿ ਹੁਣ ਦੱਸਿਆ ਮੀਂਹ ਘੱਟ ਹੈ, ਪਰ ਬੱਦਲ ਬਹੁਤ ਚੜ੍ਹਿਆ ਵਾ। ਆਹ ਦੇਖੋ ਬੱਦਲ ਕਿਹੜੇ ਹਿਸਾਬ ਨਾਲ, ਸਾਰੇ ਇੱਕਣੇ ਬੱਦਲ। ਵੀ ਮਹਾਂ ਚਲੋ ਹੁਣ ਬੱਦਲ ਤੇ ਪਹਿਲਾਂ ਹੁਣ ਮੀਂਹ ਹਟਿਆ ਵਾ, ਕੋਈ ਕਿਣੀ ਨਹੀਂ ਗਿਰਦੀ, ਭੂਰ ਵੀ ਨਹੀਂ ਪੈਂਦੀ ਹੈਗੀ। ਹੁਣ ਆਪਾਂ ਆਏ ਵੱਢਣ ਬਰਸੀਨ, ਪਰ ਬਰਸੀਨ ਬਰਸੂਨ ਦੇ ਟੇਢੇ ਕਰਤੇ। ਕੱਲ੍ਹ ਮੈਂ ਤੁਹਾਨੂੰ ਦਿਖਾਇਆ ਤਾ ਵੀਡੀਓ ਦੇ ਵਿੱਚ ਖੜਾ ਤਾ, ਜਿਹੜਾ ਆਪਣਾ ਦੂਆ ਕਿਆਰਾ ਮੈਂ ਕਿਹਾ ਤਾ ਵੀ ਖੜਾ ਸਾਡਾ, ਪਰ ਉਹ ਇਸ ਟਾਈਮ ਲੰਬਾ ਪਿਆ, ਉਹਦਾ ਸੁਰ ਨਹੀਂ ਹੈਗਾ ਵੀ ਕਿੱਧਰ ਨੂੰ ਵੱਢ ਹੋਣਾ। ਇੱਕ ਨੇ ਜਿਹੜੇ ਬਰਸੀਨ ਹੁਣ ਤੇ ਗਿਰ ਜਾਣਾ, ਫਿਰ ਵੱਢ ਹੋਣਾ ਲੇਟ ਜਾ ਕੇ, ਫਿਰ ਗਲ ਜਾਂਦਾ, ਕਿ ਉਹ ਜਿਹੜਾ ਉੱਪਰ ਮਾੜੀ ਮੋਟੀ ਭੂਰ ਪੈ ਗਈ, ਪਾਣੀ ਸੁੱਕਦਾ ਹੀ ਨਹੀਂ, ਇਹੀ ਗਾਲ ਦਿੰਦਾ। ਬਾਕੀ ਤੁਹਾਨੂੰ ਦਿਖਾਉਂਦੇ ਜੀ ਕਣਕ ਦਾ ਸਾਡੇ ਜਿਹੜਾ ਹਾਲਾਤ ਹੈ ਬਹੁਤ ਵਧੀਆ ਹੈ। ਵੀ ਕਣਕ ਕਿਤੇ ਹੀ ਮਾੜੀ ਮੋਟੀ ਕੋਠੇ ਦੇ ਗੱਲ ਲਾ ਕੇ ਹਵਾ ਹੁਵਾ ਘੁੰਮ ਕੇ ਗਿਰ ਗਈ, ਉੱਥੇ ਨੂੰ ਤੱਗੀ ਖੰਡ ਸਮਝ ਲਓ ਵੀ ਗਿਰ ਗਈ, ਨਹੀਂ ਤਾਂ ਕਣਕਾਂ ਤਕਰੀਬਨ ਖੜੀਆਂ ਸਾਰੀਆਂ। ਜਿੱਕਣਾ ਕਣਕਾਂ ਪਰ ਵਜਨ ਤਾਂ, ਪਰ ਨਹੀਂ ਕੋਈ ਉਹ ਨਹੀਂ ਨੁਕਸਾਨ ਹੈਗਾ, ਵਧੀਆ ਖੜੀਆਂ। ਵੀ ਇੱਕਣੇ ਮਹਾਰਾਜ ਸੱਚੇ ਪਾਤਸ਼ਾਹ ਸੁੱਖ ਰੱਖੀਂ, ਬਚਾਓ ਹੀ ਰੱਖੀਂ। ਚਲੋ ਪਾਣੀ ਵੀ ਲੱਗਦਾ ਹੋ ਗਿਆ, ਸਮਝ ਲਓ ਪਾਣੀ ਦੀ ਕਸਰ ਤੀ ਵੀ, ਜਾਣੀ ਹਲੇ ਪਾਣੀ ਵਾਲਾ ਕੰਮ ਤਾਂ ਨਹੀਂ ਹੋਇਆ। ਚਲੋ ਸਾਰ ਲੂੰਗੇ, ਪਾਣੀ ਫੇਰ ਲਾ ਲਾਂਗੇ। ਪਰ ਜਿਹੜਾ ਹਿਸਾਬ ਦਾ ਬੱਦਲ ਖੜਾ, ਮੈਨੂੰ ਲੱਗਦਾ ਵੀ ਨਾ ਕਰ ਦੇਣਾ ਕੁਛ। ਚਲੋ ਮੈਂ ਦਿਖਾਉਂਦਾ ਜੀ ਇੱਕ ਵਾਰ ਦੂਏ ਕੈਮਰੇ ਦਾ ਵੀ ਕਿਵੇਂ ਦੇ ਹਾਲਾਤ ਹੈ।
ਆਹ ਦੇਖੋ, ਇੱਥੇ ਨਹੀਂ ਸਾਡੇ ਪਾਣੀ ਪੂਣੀ ਖੜਾ ਹੁੰਦਾ ਉਰੇ, ਕਿਸੇ ਕਦੇ ਨਹੀਂ, ਚੁੱਭੀਆਂ ਜਾਬੀਆਂ ਖੜੀਆਂ ਹੈਗੀਆਂ, ਸੁੱਕੇ ਪਏ ਆ। ਪਰ ਆਹ ਬਰਸੀਨ ਉਲਝਾਤਾ। ਹਾਂ, ਖੇਤ ਸਾਰਾ ਵਿਛਾਤਾ ਬਰਸੀਨ ਵਾਲਾ, ਜਿੰਨਾ ਜਿੰਨਾ ਤਕੜਾ ਤਾ ਗੇਰਿਆ ਪਿਆ। ਹੋਰ ਇਹ ਕਣਕਾਂ ਸਭ ਖੜੀਆਂ। ਇਹ ਦੇਖੋ, ਇਹ ਕਣਕਾਂ ਖੜੀਆਂ ਹੀ। ਹੁਣ ਇਹਨਾਂ ਬੱਲ ਆਈ ਵੀ, ਪੂਰੀ ਬੱਲ ਆਈ ਵੀ ਹੈ। ਇੱਕ ਤਾਂ ਹੁੰਦੀ ਵੀ 80%, 90, 90, ਇਹਦਾ 100% ਨਿਸਰ ਗਈ। ਕੋਈ ਡੱਕਾ ਇਹੋ ਜਿਹਾ ਨਹੀਂ ਜਿਹੜਾ ਗਭੋਲੇ 'ਚ ਨਹੀਂ ਹੈਗਾ, ਵੀ ਸਾਰੀਆਂ ਹੀ ਖੜੀਆਂ। ਬਾਕੀ ਇਹਨਾਂ ਨੂੰ ਕੰਮ ਕਰ ਗਿਆ ਮੀਂਹ ਜਿਹੜਾ ਹੈ ਪਿਆ ਰਸਮਾ ਜਿਹਾ, ਕੱਲ੍ਹ ਦਾ ਹੀ ਪੈਂਦਾ। ਇਹ ਆਪਣੇ ਗੱਠੇ ਆ ਜੀ, ਬਹੁਤ ਵਧੀਆ ਹੋਏ ਪਏ ਆ, ਜਿੰਨੇ ਸਮਝ ਲਓ ਹੁਣ ਵੀ ਤਕੜੇ ਆ। ਆਹ ਲਸਣ, ਇਹ ਫੇਰ ਗੱਠੇ ਖੜੇ ਆ। ਜਿਹੜੇ ਉਹ ਸ਼ੌਰੇ ਵਾਲੇ ਥੋੜੇ ਜਿਹੇ ਦੱਬੇ ਹੋਏ ਆ, ਸ਼ੌਰੇ ਵਿੱਚ ਤਾਂ ਪਤਾ ਹੀ ਤੁਹਾਨੂੰ ਚੀਜ਼ ਹੋ ਜਾਂਦੀ ਆ। ਆਹ ਸ਼ੌਰੇ ਦੇ ਬਾਹਰ ਆ ਗੱਠਾ ਵਧੀਆ ਖੜਾ ਜਿੰਨਾ ਵੀ ਖੜਾ। ਇਹ ਆਪਾਂ ਨੇ 50 ਕੁ ਰੁਪਏ ਦਾ ਬੀਜ ਲਿਆਂਦਾ ਤਾ, ਸੋਹਣਾ ਸਰ ਗਿਆ ਤੇ ਇਹਦੇ ਘਰ। ਬਾਕੀ ਦੇਖਦੇ ਆ ਜੀ, ਬੱਦਲ ਵਾਲਾ ਕਰਦਾ ਕਿਆ ਹੁਣ। ਚੜ੍ਹਾਈ ਤਾਂ ਹੈਗੀ ਆ ਫੁੱਲ ਫੇਰ, ਪਰ ਆਹ ਦੇਖੋ ਸਾਡੇ ਧਰਤੀ ਸੁੱਕੀ ਪਈ ਆ, ਇੰਨਾ ਕੋਈ ਉਹ ਨਹੀਂ ਹੈਗਾ ਮੀਂਹ ਵਾਲਾ, ਨਹੀਂ ਤਾਂ ਇੱਥੇ ਬੂਟੇ ਹੀ ਚੋਈ ਜਾਂਦੇ। ਖੁਸ਼ਕ ਜਿਹਾ ਜਿੱਕਣਾ ਪਾਣੀ ਛਿੜਕਿਆ ਬੰਦਾ, ਇੱਕਣ ਦਾ ਕੰਮ ਜਿਹਾ ਹੋਇਆ ਵਾ। ਵੀ ਜਿਹੜੇ ਹਿਸਾਬ ਨਾਲ ਆਲੇ ਦੁਆਲੇ ਮੀਂਹ ਪਿਆ, ਫੇਰ ਸਾਡੀਆਂ ਫਸਲਾਂ ਗਿਰ ਜਾਣੀਆਂ ਤੀਆਂ, ਕਿਉਂ ਕਣਕਾਂ ਸਾਰੀਆਂ ਨਿਸਰੀਆਂ ਵੀਆਂ। ਆਹ ਦੇਖੋ, ਤਕਰੀਬਨ ਸਾਡੇ ਸਾਰੀਆਂ ਹੀ ਠੀਕ ਹੈ ਖੜੀਆਂ, ਜਿੰਨੀਆਂ ਵੀ ਖੜੀਆਂ। ਲਓ ਜੀ। ਬਾਕੀ ਇੱਕ ਗੇੜਾ ਮਾਰ ਕੇ ਆਉਂਦੇ ਆਪਾਂ ਗਾਹਾਂ ਦੇ ਖੇਤਾਂ ਕੰਨੀ। ਬੱਦਲ ਦਾ, ਮੀਂਹ ਦਾ ਪਤਾ ਕੁਛ ਨਹੀਂ ਕਦ ਪੈਣ ਲੱਗ ਜਾਵੇ। ਜਾਣੀ ਪੈਂਦੀ ਭੂਰ ਜੀ ਹੋਵੇ, ਬਸ ਫਿਰ ਕੱਪੜੇ ਭਿਉਣੇ ਦੇ ਡਰ ਜਿਹਾ ਲੱਗਦਾ। ਮੌਸਮ ਆ ਠੰਡਾ ਹੋਇਆ ਵਾ ਵੀ ਚਲੋ ਇੱਕ ਗੇੜਾ ਮਾਰ ਕੇ ਆਉਂਦੇ ਗਾਹਾਂ ਵੀ, ਦੇਖ ਕੇ ਆਉਂਦੇ ਆ। ਚੱਲਦਾ ਦੱਖਣ ਆ ਜੀ ਹੁਣ ਵੀ ਸਾਡੇ। ਲੋ ਭਾਈ, ਪਹੁੰਚ ਗਏ ਸੂਏ ਪਾਰ ਵੀ, ਇੱਥੇ ਵੀ ਕਣਕਾਂ ਖੜੀਆਂ, ਸਰਬਜੀਤ ਰਾਣੀ ਹੈ ਵੀ ਕੋਈ ਬਾਲ ਵਿੰਗਾ ਨਹੀਂ, ਠੀਕ ਖੜੀ ਹੈ। ਕਈ ਜਗ੍ਹਾ ਹੁਣ ਆਪਾਂ ਰਸਤੇ ਦੇਖਿਆ, ਜਿਹੜੇ ਬੂਟੇ ਵਾਲੀਆਂ ਕਣਕਾਂ, ਉਹਨਾਂ ਨੂੰ ਹਵਾ ਨੇ ਮਾਰਿਆ ਵਾ ਝੋਲਾ ਜਾਂ ਗੇਰੀਆਂ ਵਿੱਚ ਵਿੱਚ। ਆਹ ਦੇਖੋ, ਇੱਥੇ ਤਾਂ ਮੀਂਹ ਦਾ ਆਹੀ ਪਤਾ ਲੱਗਦਾ, ਪਾਣੀ ਹੈ ਨਹੀਂ ਕਿ ਗੰਨੇ ਗੁੰਨੇ ਲੱਦਣ ਨੂੰ ਟਰੈਕਟਰ ਲੱਗਦੇ ਆ, ਉਹਦੇ ਕੋਲ ਚਿਕੜੀ ਹੋਈ ਵੀ ਆ। ਇਹਦੇ 'ਚ ਪਾਈਪਲਾਈਨ ਦੱਬਣ ਕਰਕੇ ਜ਼ਿਆਦਾ ਪੱਟ ਹੋ ਗਈ ਦੀ ਮਿੱਟੀ, ਉਹਦੇ ਕਰਕੇ ਹੋਈ ਵੀ ਹੈ ਚਿਕੜੀ ਜੀ। ਆਹ ਦੇਖੋ, ਮਿੱਟੀ ਮੁੱਟੀ ਸੁੱਕੀ ਹੋ ਪਈ ਆ। ਮੀਂਹ ਸਾਡੇ ਬਹੁਤਾ ਨਹੀਂ ਹੈਗਾ, ਕਿਉਂ ਬੱਦਲਬਾਈ ਤਾਂ ਹਲੇ ਵੀ ਹੈਗੀ ਬਹੁਤ ਖੜੀ, ਪਰ ਟਾਈਮ ਲੰਘ ਗਿਆ। ਜਿਹੜਾ ਦੱਸਿਆ ਵਾ ਤਾਂ ਮੀਂਹ 90%, 95%, ਉਹਦਾ ਟਾਈਮ ਗਿਆ ਟੱਪ। ਹੁਣ ਇਹ ਨਹੀਂ ਪਤਾ ਵੀ 60% ਵਾਲਾ ਹੀ ਪੈ ਜਾਵੇ, ਦੱਸਿਆ ਵਾ ਹੈਗਾ ਹਲੇ 60%, ਵੀ ਕਹਿ ਕੁਛ ਨਹੀਂ ਸਕਦੇ।
ਇਹੀ ਜੀ ਫਸਲ ਨੂੰ ਵਧੀਆ ਵੀ ਆ ਹਲੇ ਮੀਂਹ, ਕਿ ਹੁਣ ਇਹ ਜੰਮਦੀ ਆ, ਇਹ 'ਚ ਮੱਕੀ ਬੀਜੀ ਵੀ ਆ। ਦੇਖੋ ਮੱਕੀ ਜੰਮਣ ਲੱਗੀ ਵੀ, ਨਿਕਲਦੀ ਆ ਬਾਹਰ। ਉਹ ਸਭ ਨਿਕਲਣ ਲੱਗੀ ਬਾਹਰ। ਇਹਦੇ ਵਾਸਤੇ ਮੀਂਹ ਫਾਇਦੇ 'ਚ ਹੈ, ਕਿ ਉਹਨਾਂ ਹੁਣ ਜਿੱਕਣਾ ਪਈ ਹੈ ਭੂਰ ਜੀ ਆਹ ਪਈ ਹੈ, ਕੱਲ੍ਹ ਨੂੰ ਸਾਰੀ ਬਾਹਰ ਨਿਕਲ ਆਉਣੀ ਹੈ। ਦੇਖੋ ਕਿੰਨੀ ਨਿਕਲਦੀ ਮੱਕੀ। ਸਰੋਂ ਖੜੀ ਹੈ ਵਧੀਆ। ਸਰੋਂ ਦਾ ਤਕਰੀਬਨ ਮੈਂ ਕਹਿੰਦਾ ਸਾਡੀ 7.5 ਫੁੱਟ 8 ਦੇ ਗੇੜੇ 'ਚ ਗਈ ਹੋਣੀ, ਬਹੁਤ ਕੱਦ ਕੱਢਿਆ ਵਾ ਸਰੋਂ ਨੇ। ਬਾਕੀ ਲੱਗ ਗਿਆ ਫੁੱਲ ਸਾਰੇ ਹੀ ਝੜਨ, ਫਲੀ ਗਈ ਲੱਗ ਪੈਣ ਐਨ। ਲਓ ਜੀ, ਆਪਣੇ ਵਾਲੀ ਕਣਕ ਦਾ ਹੀ ਬਚਾਓ ਹੈ ਬੂਟਿਆਂ ਵਾਲੀ ਦਾ, ਕਿਉਂ ਸਾਡੇ ਹਲੇ ਮੀਂਹ ਨਹੀਂ ਪਿਆ ਹੈਗਾ। ਆਹ ਦੇਖੋ ਸੁੱਕਾ ਪਿਆ ਖੇਤ ਦਾ, ਕੋਈ ਪਾਣੀ ਪੂਣੀ ਹੈ ਨਹੀਂ। ਮੀਂਹ ਪੈ ਕੇ ਫਸਲ ਗਿਰਦੀ ਹੈ ਜ਼ਿਆਦਾ। ਬੂਟਿਆਂ ਵਾਲੇ ਨੂੰ ਕੁਛ ਸਮਝ ਲਓ ਵੀ ਜਿਹੜਾ ਹਲਾਰਾ ਜਿਹਾ ਵੱਜਿਆ ਪਿਆ, ਉਹ ਵੀ ਮੈਂ ਤੁਹਾਨੂੰ ਦਿਖਾਊਂਗਾ ਬੂਟਿਆਂ ਦੇ ਵਿੱਚ ਵੀ ਵਧੀਆ। ਬਸ ਹੁਣ ਸਾਨੂੰ ਲੋੜ ਹੀ ਨਹੀਂ ਹੈਗੀ ਮੀਂਹ ਦੀ, ਇੰਨਾ ਕੁ ਚਾਹੀਦਾ। ਬਾਕੀ ਸਰੋਂ ਦਾ ਫਰਕ ਜਾਂਦਾ ਜੀ, ਪੈਂਦਾ ਦਿਨ ਪਰ ਦਿਨ। ਜਿੱਕਣਾ ਧੁੱਪਾਂ ਜੀ ਲੱਗ ਗਈ ਤੀ ਪੈਣ, ਹੁਣ ਉਹਦਾ ਫੁੱਲ ਫਲ ਸਾਰੇ ਝੜ ਜਾਣੇ ਤੇ ਕੱਦੇ। ਪਰ ਆਹ ਮੌਸਮ ਥੋੜ੍ਹਾ ਠੰਡਾ ਜਿਹਾ ਹੋਣ ਕਰਕੇ ਫਰਕ ਪੈ ਗਿਆ ਫਿਰ। ਦੇਖੋ ਫਲੀ ਜਿੰਨੀ ਪਈ ਵੀ ਹੈ, ਵਧੀਆ ਪਈ ਵੀ ਹੈ। ਇਹ ਬੀਜ ਹੈਗਾ ਜੀ ਕਨੌਲਾ, ਇਹਨਾਂ ਪਿੱਛੇ ਵੀ ਕੱਦ ਬਹੁਤ ਕੱਢਿਆ ਦਾ ਬੀਜ ਨੇ। ਇੱਕਣਾ ਜਿੱਥੇ ਕਿਤੇ ਆੜ ਜੀ ਲੱਗੀ ਵੀ ਨਾ, ਉੱਥੇ ਗਿਰੀ ਵੀ ਕਣਕ, ਨਹੀਂ ਤਕਰੀਬਨ ਸਾਡੇ ਖੜੀਆਂ ਹੋਈਆਂ ਸਾਰੀਆਂ ਠੀਕ ਹੈ। ਆਹ ਬੱਦਲ ਚੜ੍ਹਿਆ ਬਹੁਤ ਇਹਨੂੰ ਘਟਾ ਵੀ ਕੁਛ ਵੀ ਕਰ ਸਕਦਾ ਇਹ। ਚਲੋ ਦੇਖਦੇ ਆ ਕਿਆ ਬਣਦਾ, ਬਾਕੀ ਦਿਖਾਉਂਦੇ ਜੀ ਹੋਰ। ਆ ਤਾਂ ਮੀਂਹ ਨੇ ਹੀ ਉਹ ਕਰਿਆ ਪਿਆ, ਕੋਈ ਕੰਮ ਕਾਰ ਵੀ ਨਹੀਂ ਰਿਹਾ ਇੰਨਾ ਬਹੁਤਾ, ਵਿਹਲੇ ਜੀ ਕਰੇ ਪਏ ਆ। ਬਾਕੀ ਸਰੋਂ ਦਾ ਬਹੁਤ ਫਰਕ ਪੈਂਦਾ ਜੀ ਦਿਨ ਪਰ ਦਿਨ। ਆਹ ਦੇਖੋ ਫਲੀ ਕਿਹੜੇ ਹਿਸਾਬ ਨਾਲ ਹੈ।
ਬਾਕੀ ਇਹ ਸ਼ੈੱਡ ਦਾ ਬਾਈ ਬਹੁਤ ਫਾਇਦਾ ਮੀਂਹ ਕਣੀ ਦੇ ਵਿੱਚ। ਆ ਦੇਖੋ, ਹੁਣ ਮੈਂ ਇੱਥੇ ਸ਼ੈੱਡ 'ਚ ਆਇਆ, ਇੰਨੇ ਹਨੇਰਾ ਜਿਹਾ ਹੋ ਗਿਆ, ਬੱਦਲ ਨੇ ਖਿੱਚਿਆ ਹੋਇਆ ਕੰਮ। ਪਰ ਲਿਖਾ ਦੇਵੇ ਮਾਲਕ ਸੱਚੇ ਪਾਤਸ਼ਾਹ, ਲਿਖਾ ਦੇ ਇਹਨੂੰ ਹੁਣ। ਹੁਣ ਨਹੀਂ ਮੀਂਹ ਚਾਹੀਦਾ ਸਾਨੂੰ। ਹੁਣ ਤਾਂ ਜਿਹੜੇ ਹਿਸਾਬ ਨਾਲ ਬਾਹਰ ਕਣਕਾਂ ਗੇਰੀਆਂ ਪਤਾ ਲੱਗਦਾ ਸਾਨੂੰ, ਫੇਰ ਨੁਕਸਾਨ ਹੈ ਬਾਈ ਜ਼ਿਆਦਾ। ਉਹ ਸਾਡੇ ਕਣਕਾਂ ਵੀ ਤਕਰੀਬਨ ਗੱਦਰ ਜਿਹੀਆਂ ਹੋਈਆਂ ਪਈਆਂ। ਉੱਧਰ ਆਉਂਦੇ ਬੰਦੇ ਹਰਕਾਈਆਂ ਮਾਰਦੇ, ਹਰਕਾਈਆਂ ਮਾਰਦੇ ਆਉਂਦੇ ਆ। ਇਹ ਬਹੁਤ ਔਖਾ ਤਿਲਕਣ ਦੇ ਵਿੱਚ ਇਹੀ ਚੀਜ਼। ਇਹ ਆ ਦੇਖ ਲਓ ਜੀ, ਮੁੰਡੇ ਮਖੌਲ ਕਰਦੇ ਆਉਂਦੇ, ਕਹਿੰਦੇ ਵੀ ਖੇਤ ਆ ਮਾਸੜਾਂ ਦੇ। ਇਹ ਆ ਦੇਖ, ਇਹ ਲੈ। ਸਾਰਿਆਂ ਨੂੰ ਆਏਂ ਹੋਇਆ ਪਿਆ ਵੀ ਕਿਤੇ ਸਾਡੀ ਕਣਕ ਨਾ ਗਿਰ ਗਈ ਹੋਵੇ, ਸਾਡੇ ਨਾ ਗਿਰ ਗਈ, ਸਾਡੇ ਤਾਂ ਮੀਂਹ ਨਹੀਂ ਪਿਆ ਹੈਗਾ। ਇਹ ਨਹੀਂ, ਨਹੀਂ, ਤਾਰ ਦਾ ਨਹੀਂ ਹੈਗਾ, ਤਾਰ ਦਾ ਨਹੀਂ ਹੈਗਾ। ਉਹ ਬਸ, ਕੱਪੜੇ ਲਪੇਟ ਦੇ, ਰਹਿਣ ਦੇ, ਰਹਿ। ਬਸ ਕਰ, ਬਸ ਕਰ। ਨਹੀਂ, ਨਹੀਂ, ਸਾਡੇ 'ਤੇ ਗੁੱਸਾ ਕਾਹਦੇ ਖਾ ਗਿਆ ਤੂੰ ਇੰਨਾ? ਰੱਬ ਨੇ ਨਹੀਂ ਪਾਇਆ ਮੀਂਹ, ਅਸੀਂ ਤਾਂ ਕੁਛ ਨਹੀਂ ਕਹੇਗਾ।
ਮੈਂ ਤਾਂ ਮੀਂਹ ਮੰਗਦਾ ਹੀ ਨਹੀਂ।
ਹੈਂ, ਫਿਰ ਤੂੰ ਮੋਟਰਸਾਈਕਲ ਸਾਡੇ 'ਤੇ ਚੜਾਉਂਦਾ ਨਾਲੇ।
ਉਹ ਚੜਦਾ, ਤਿਲਕਦਾ।
ਹੈਂ?
ਤਿਲਕਦਾ, ਤਿਲਕਦਾ ਇੱਧਰ।
ਨਾ, ਜਿੱਥੇ ਤਿਲਕਣਾ ਉੱਥੇ ਤਿਲਕੇ ਨਹੀਂ, ਸੁੱਕੇ ਪੱਕੇ ਚ ਤਿਲਕ ਗਏ।
ਸਲਿੱਪ ਕਰ ਗਿਆ।
ਆਪਣੇ ਤਾਂ ਮੀਂਹ ਦਾ ਹੈ ਨਹੀਂ ਯਾਰ।
ਮੀਂਹ ਕਿੱਥੇ ਵੇ ਆ?
ਤਾਂ ਹੀ ਕਣਕਾਂ ਦਾ ਬਚਾਓ ਹੈ।
ਹਾਂ, ਹਾਂ।
ਮੈਨੂੰ ਮੈਨੂੰ ਬਾਹਰ ਤੇ ਨਾ ਬੰਗਿਆਂ ਕਹਿੰਦੇ ਬਾਈ ਦਾ ਫੋਨ ਆਇਆ, ਕਹਿੰਦਾ ਰਾਤ ਦੇ 2 ਵਜੇ ਦਾ ਇੱਕੇ ਚਾਲ ਪੈਂਦਾ।
ਹਵਾ ਨੇ ਕਰਨਾ ਕਣਕਾਂ ਦਾ ਤਾਂ।
ਅੱਛਾ।
11 ਵਜੇ ਫੋਨ ਆਇਆ ਇਹਦਾ, ਕਹਿੰਦਾ ਕਣਕਾਂ ਭਰੀਆਂ ਖੜੀਆਂ ਪਾਣੀ ਨਾਲ।
ਫਿਰ ਇਹ ਅਜਿਹੇ ਹਾਲਾਤ ਆ ਹੁਣ, ਮੈਂ ਕਹਿੰਦਾ ਇਹਨੇ ਆ ਜਾਣਾ।
ਹੁਣ ਬੱਦਲ ਯਾਰ 95% ਵਾਲਾ ਤਾਂ ਲੰਘ ਗਿਆ ਟਾਈਮ ਇਹਦਾ।
ਨਹੀਂ, ਕੱਲ ਦਾ ਵੀ ਹਜੇ।
ਕੱਲ ਨੂੰ ਤਾਂ 60% ਹੈ ਯਾਰ।
ਬਾਈ ਫੇਰ ਪੰਜ ਚਾਰ ਵਾਲੀ ਪੈ ਜਾਂਦਾ।
ਆਹੋ, ਪਤਾ ਨਹੀਂ ਕੁਛ ਨਹੀਂ ਹੈਗਾ।
ਧੁੱਕੀ ਠਾਲ ਦਿੰਦਾ।
ਮੈਂ ਤਾਂ ਹੁਣ ਅਰਦਾਸਾਂ ਇਹੀ ਕਰਦਾ, ਮੈਂ ਲੰਘ ਜਾ ਹੁਣ ਨਾ ਪਈਂ ਸਾਡੇ, ਬਹੁਤ ਇੰਨਾ ਹੀ।
ਮੈਂ ਤਾਂ ਖੇਤ ਦੇਖਣ ਆਇਆ ਤਾ, ਮੈਂ ਕਿਹਾ ਠੇਕੇਦਾਰ ਕਹਿੰਦਾ ਬੂਟੇ ਨੂੰ ਪਾਣੀ ਲਾ ਦੋ।
ਬੂਟੇ ਨੂੰ ਲਾ ਦੇ ਤੂੰ ਪਾਣੀ।
ਰੱਬ ਨੇ ਲਾ ਦੇਣਾ ਰਾਤ ਆ।
ਅੱਜ ਰਾਤ ਹੋਰ ਦੇਖ ਲੈ ਲਾ। ਰੱਬ ਨੇ ਤਾਂ ਨਹੀਂ ਹਲੇ ਲਾਇਆ, ਕੁਛ ਨਹੀਂ ਕਰਿਆ।
ਹੁਣ ਕਟਾਈ ਸ਼ੁਰੂ ਹੋਈ ਦੀ।
ਮੈਂ ਕਰਿਆ ਨਹੀਂ ਬਾਈ, ਚੱਲਦਾ ਹਜੇ।
ਇਹ ਨਹੀਂ ਹਲੇ ਚੱਲਦਾ ਹੋਇਆ ਹੈਗਾ। ਇਹ ਲੈਟਰਿੰਗ ਦਾ ਖੱਡਾ।
ਅੱਛਾ।
ਅੰਦਰ ਜਿਹੜਾ ਬਣਾਇਆ ਵਾ ਜੁਗਾੜ।
ਭਰਿਆ ਉਹਦਾ ਨਹੀਂ ਪਾਣੀ ਪੂਣੀ ਨਾਲ?
ਨਾ, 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 ਖਾਲੀ ਆ ਹਲੇ ਤਾਂ।
ਬੁਲਬੁਲ ਜੀ ਹੋ ਜਾਵੇ।
ਨਾ, ਕੁਛ ਨਹੀਂ ਹੁੰਦਾ ਹੈਗਾ। ਇੱਧਰ ਮੁਕਤਸਰ ਕੰਨੀ ਆਹਣ ਪਹਿਲੀ।
ਅੱਛਾ।
ਆਲੇ ਦੁਆਲੇ ਹੀ ਵਰਸਦਾ ਆ ਬਾਈ, ਬੱਦਲ ਚੜਿਆ ਵਾ ਸਾਡੇ ਹੀ ਬਹੁਤ ਹੈ।
ਵਧੀਆ। ਪੈ ਜਾਵੇ ਥੋੜਾ ਜਿਹਾ ਛਿੜਕਾ ਜਿਹਾ, ਹੋਰ ਫਾਇਦਾ ਹੈ।
ਉਹ ਨਹੀਂ, ਬਹੁਤ ਆ।
ਯਾਰ, ਜਿਹੜੇ ਹਿਸਾਬ ਨਾਲ ਅਸੀਂ ਬਾਹਰ ਹਾਲਾਤ ਦੇਖਦੇ ਆ, ਅਸੀਂ ਕਹਿੰਦੇ ਵੀ ਬਹੁਤ ਹੈ।
ਅਸੀਂ ਪਾਣੀ ਉਹ ਲਾ ਲੈਣਾ।
ਵੀ ਇੱਕ ਨੇ ਸਾਲ ਲੂੰਗੇ, ਜੇ ਸੁੱਕ ਜੇ ਪੱਕ ਜਾਵੇ, ਸਾਨੂੰ ਨਹੀਂ ਉਹ। ਜਿਹੜੀ ਹੁਣ ਦੀ ਗਿਰ ਗਈ ਨਾ, ਇਹਦੇ ਦਾਣਾ ਵੀ ਚੱਜ ਕਾ ਪੈਣਾ।
ਉਹ ਨਹੀਂ ਪਿਆ।
ਹਾਂ।
ਦਾਣਾ ਨਹੀਂ ਬਣਿਆ ਹਲੇ।
ਹੁਣ ਆਹ ਸਰਬਜੀਤ ਆਂਦੀ ਆ, ਬੱਲ ਫੜ ਕੇ ਦੇਖ ਲੈ, ਗੱਦਰ ਹੋਈ ਵੀ ਆ, ਐਂ ਦੱਬਦੇ ਕੈੜੀ ਹੋ ਗਈ। ਜੇ ਹੁਣ ਇੱਥੇ ਗਿਰ ਗਈ ਤਾਂ ਦਾਣਾ ਮਰਨਾ ਹੈ। ਸਮਝਿਆ? ਵੀ ਇੱਕਣ ਹੈ। ਹਾਂ ਬਈ, ਬੱਦਲ ਦਾ ਚੜਿਆ ਫੁੱਲ, ਡਰ ਜਿਹਾ ਲੱਗਦਾ ਦੇਖ ਕੇ ਇਹਨੂੰ ਹੁਣ।
ਪਰ ਕਈ ਵੀਰ ਕਹਿੰਦੇ ਵੀ ਡਰਿਆ ਨਾ ਕਰੋ, ਅਸੀਂ ਡਰਦੇ ਤਾਂ ਨਹੀਂ ਹੈਗੇ, ਮਾੜਾ ਜਿਹਾ ਫੇਰ ਵੀ ਹੌਲ ਜਿਹਾ ਪਈ ਜਾਂਦਾ।
ਜਿਹੜਾ ਬਾਈ ਖੇਤੀ ਕਰਦਾ ਮਾਸੜ, ਇਹ ਗੱਲ ਨੋਟ ਕਰੋ, ਜਿਹੜਾ ਖੇਤੀ ਕਰਦਾ ਉਹ ਕਦੇ ਡਰਦਾ ਨਹੀਂ ਹੁੰਦਾ।
ਹਾਂ। ਹਾਂ।
ਤਾਂ ਤੇ ਉਹਨੇ ਹਾਲੇ ਝੋਲੇ ਸਭ ਦੇਖੇ ਵੇ ਉਹਨੇ।
ਆਹੋ, ਅਸੀਂ ਕਿਹੜੇ ਖੇਤੀ ਆਈ ਤਾਂ ਆਟੇ 'ਚ ਨੂਣ ਵੀ ਨਹੀਂ ਹੈਗੇ, ਤਾਂ ਹੀ ਅਸੀਂ ਡਰਦੇ ਆ ਫਿਰ।
ਨਾ ਉਹ ਗੱਲ ਕਰਦਾ ਮੈਂ, ਅਸੀਂ ਵੀ ਬਾਈ ਜਿੰਨੇ ਕੁ ਜੋਗੇ ਹੈਗੇ ਘੱਟ ਤਾਂ ਅਸੀਂ ਵੀ ਦੇਖੇ ਹੋਏ ਆ।
ਹਾਂ ਵੀ ਇੱਕ ਨੇ ਆ।
ਚੱਲ ਅਸੀਂ ਜੋ ਜੋ ਹੈ ਦਾਲ ਚ ਨੂਣ ਚਾਹੇ ਨਹੀਂ ਹੈ ਘੱਟ ਤਾਂ ਅਸੀਂ।
ਚੱਲ ਸਾਨੂੰ ਐ ਚੀਜ਼ ਦਾ ਹੌਸਲਾ ਜਾ ਲਿਆ, ਜਿਹੜੇ ਬੂਟੇ ਖੜੇ ਆ, ਜਿਹੜੇ ਬੂਟੇ
ਕਿਹੜਾ? ਲਓ ਬਾਈ, ਇਹ ਆ ਮਾਸੜ ਦੀ ਐਫਡੀ। ਮਾਸੜ ਐਫਡੀ ਗੱਲ ਕਰਾਈ ਦੀ ਇਹ।
ਹਾਂ, ਇਹ ਐਫਡੀ ਤਾਂ 3 ਸਾਲ ਹੋ ਗਏ ਕਰੀ ਨੂੰ।
ਅੱਛਾ
ਹਾਂ, ਪਰ ਯਾਰ ਵਿਆਜ ਘੱਟਦਾ, ਇਹਦਾ ਨਸਲ ਨਹੀਂ ਦੀ ਹੈਗੀ ਇਹ।
ਮਾਰ ਕਿੰਨੇ ਬੂਟੇ ਆ ਇਹ?
ਉਹਦੀ ਨਸਲ ਵੀ ਨਹੀਂ ਨਿਕਲੀ।
ਇਹ ਨਸਲ ਨਹੀਂ ਦੀ, ਇਹ ਬੂਟਿਆਂ ਦੇ ਵਿੱਚ ਛੱਟੀ ਤਿਆਰ ਕਰੀ ਵੀ ਅਗਲੇ ਨੇ, ਬੂਟੇ ਲਾ ਕੇ ਨਾ ਵਿੱਚ ਕਲਮ ਤਿਆਰ ਹੋਈ ਵੀ ਦੀ।
ਮਾਰ ਕਿੰਨੇ ਬੂਟੇ ਆ ਇਹ?
ਇਹ ਬੂਟੇ ਹੋਣੇ ਆ 70 80 ਦੇ ਗੇੜ 'ਚ।
ਲਓ ਭਾਈ, 2 ਲੱਖ ਦਾ ਐਫਡੀ ਤਾਂ ਹੈਗੀ।
ਹਾਂ, ਆਪਣੇ ਵਾਲੇ ਦੇ ਹਿਸਾਬ ਗੈਸ ਲਾਈ ਜਾਂਦਾ। ਕੱਲ ਹੀ ਦਾ ਇਹ ਲੱਖ ਮੰਗਦਾ ਤੋਂ 50 ਕਹਿੰਦੇ ਤੇ, ਯਾਨੀ 70 70 ਨੂੰ ਸੌਦਾ ਹੁੰਦਾ ਤਾਂ ਜੇ ਇਹਨੇ ਵੇਚਣੇ ਦੇ।
ਨਹੀਂ, ਮੈਂ ਤਾਂ ਉਸ ਆਵਾਜ਼ ਲੱਤਾ ਤਾਂ
ਅੱਛਾ ਅੱਛਾ, ਹੁਣ ਕਾਕੰਡਾ ਕਾਕੰਡਾ ਵੱਢ ਲਿਆ।
ਮੈਂ ਕਿਹਾ ਇਹ ਕਿਹੜੀ ਲੱਤਾ ਕਾ ਕੁੱਟ ਕੱਢਦਾ। ਹਾਂਜੀ,
ਆਹੋ ਬੱਲੇ।
ਅੱਛਾ, ਹੁਣ ਸਰਵਾ ਕਿੱਥੋਂ ਕਰਨ ਚੱਲੇ?
ਉਹ ਮੰਡ ਨੂੰ
ਮੰਡ।
ਜਾਹੀਦਾ ਦੇਖਿਆ ਦੇਖਿਆ।
ਮੱਕੀ ਦਿਖਾ ਕੇ ਲਾਉਣੀ ਕਹਿੰਦਾ, ਦੇਖੀ ਨਹੀਂ ਨਾ ਮੈਂ ਗੱਡੀ ਦੀ
ਕਦ ਬੀਜੀ ਤਾਂ ਨੇਤਰਾ ਦੇ ਗੱਲ ਬੀਜੀ ਦੀ?
ਨਹੀਂ, ਪੰਮੇ ਦੇ ਗੱਲ ਵਿੱਚ।
ਫਿਰ ਤਾਂ ਤੁਸੀਂ ਪਹਿਲਾਂ ਅਗੇਤੀ
ਹਾਂ,
ਇਹ ਜੰਮੀ ਨਿਕਲੀ ਹੋਈ ਬਾਹਰ।
ਬੀਜੀ ਵੀ ਹੈ, ਇਹ ਤਾਂ ਬਹੁਤ ਜੰਮੀ ਵੀ ਹੈ।
ਹਾਂ, ਮੇਰੇ ਵਾਂਗੂ ਹੀ ਹੋਣੀ ਹੈ।
ਨੇਤਰਾ ਜੰਮਦੀ ਆ ਹੁਣ ਬਹੁਤ। ਨਹੀਂ, ਤੇਰੇ ਵਾਲੀ ਘੱਟ ਆ ਤੇਰੇ ਤਾਂ।
ਤੇ ਮੇਰੇ ਤੇ ਬਾਅਦ ਚ ਪਹਿਲਾਂ ਬੀਜਤੀ ਇਹਨਾਂ ਨੇ,
ਹਾਂ, ਤੇਰੇ ਤੂੰ ਹੀ ਨਿਕਲਦੀ ਹੈ, ਇਹਨਾਂ ਦੇ ਬਾਹਰ ਨਿਕਲਦੀ ਹੈ ਮੱਕੀ।
ਤੇ ਇਹ ਹੁਣ ਛੇਤੀ ਜੰਮਦੀ ਹੈ, ਮੇਰੀ ਨੇ ਬਹੁਤ ਟਾਈਮ
ਠੰਡ ਦੀ ਜ਼ਿਆਦਾ।
ਹਾਂ, ਜਾਂ ਠੰਡ ਦੀ, ਜਾਂ ਠੰਡ ਦੀ, ਠੰਡ ਦੀ ਜ਼ਿਆਦਾ।
ਜੱਗੇ ਬੀਜੀ ਹੈ, ਜੱਗੇ ਨੇ ਬੀਜੀ ਜਿੱਦਣ ਉਦੋਂ ਬੀਜੀ ਮੈਂ। ਹਾਂ।
ਲੋ ਬਾਈ, ਦਿਖਾਉਂਦੇ ਸ਼ਾਮ ਤੱਕ ਪੈ ਗਿਆ ਤੁਹਾਨੂੰ ਦਿਖਾ ਦਾਂਗੇ, ਨਹੀਂ ਤਾਂ ਸਾਡੇ ਤਾਂ ਬਹੁਤ ਵਧੀਆ ਪਿਆ ਵਾ ਸੁੱਕ ਪੱਕਾ।
ਠੀਕ ਆ ਯਾਰ।
ਆਹੀ ਚਿਕੜੀ ਜੀ ਹੋਈ ਵੀ ਇੱਕ, ਇਹ ਵੀ ਪਾਈਪ ਜੀ ਦੱਬਦੀ ਸੀ ਤਾਂ ਕਰਕੇ ਆ।
ਮੈਂ ਥੋੜੀ ਚਿਕਨੀ ਮਿੱਟੀ ਕਰਕੇ ਹੋਈ ਵੀ ਹੈ। ਹੈ, ਨਾਲੇ ਉਹ ਵੀ ਮਿੱਟੀ ਚਿਕਨੀ
ਇਹ ਟਰੈਕਟਰ ਟਰੂਟਰ ਲਖਣ ਕਰਕੇ ਹੁੰਦੇ।
ਉਹ ਨਾ
ਜੀ,
ਹਾਂ ਠੀਕ, ਹਾਂ
ਮਾਸੜ ਜੱਗੇ ਦੇ ਘਰ ਤੱਕ ਠੀਕ ਆ, ਕਾਤੇ ਅਸੀਂ ਰੇਤਾ ਪਾਤਾ ਤੇ ਇੱਕ ਵਾਰ।
ਉਹਨੇ ਚਿਕਨੀ ਮਿੱਟੀ ਦੀ ਹੈ।
ਇੱਕ ਹੋਰ ਕੰਮ ਹੋ ਗਿਆ ਉੱਥੇ, ਨਹੀਂ ਤਾਂ ਅੱਗੇ ਜਮੇ ਸੁੱਕਾ ਰਹਿੰਦਾ। ਜਿਹੜੇ ਹੁਣ ਪਾਈਪ ਲਾਈਨ ਨਹੀਂ ਬਾਈ, ਉਹ ਰੇਤਾ ਥੱਲੇ ਚਲੇ ਗਿਆ, ਫੇਰ ਉੱਪਰ ਹੋ ਗਿਆ ਕੰਮ।
ਹਾਂ ਹਾਂ, ਉਹੀ ਹੋ ਗਿਆ। ਮੈਂ ਉਹਦੇ ਕਰਕੇ ਦੱਸਦਾ, ਉਹਦੇ ਕਰਕੇ ਪੱਟ ਹੋਈ ਵੀ ਆ ਤਾਂ ਕਰਕੇ।
ਆ ਇੱਥੇ ਤਾਂ ਚਲੋ ਨਹੀਂ ਗੇਰਾ ਰੇਤਾ, ਇਹਦਾ ਚਲੋ ਜਾਇਜ਼ ਆ ਕੰਮ ਇਹਦਾ।
ਠੀਕ ਹੈ ਠੀਕ ਹੈ। ਲੋ ਜੀ, ਆਏ ਕਿਤੇ ਕਿਤੇ ਸਾਡੇ ਗੇਰੀਆਂ ਕਣਕਾਂ ਫੰਟਾਂ ਦੀਆਂ ਬੂਟਿਆਂ ਦੇ ਵਿੱਚ। ਦੇਖੋ ਆਹ ਚੀਜ਼ ਕਰੀ ਵੀ ਨਹੀਂ, ਸਾਡੇ ਬਚਾਓ ਆ ਉਰੇ ਕਣਕ ਦਾ। ਹੁਣ ਤਾਂ ਇਹਨਾਂ ਦੀ ਲਾਈਟਾਂ ਕਹਿ ਲਾਈਆਂ ਨਹੀਂ ਹੈਗੀਆਂ ਉੱਥੇ ਉੱਪਰ, ਨਾਲ ਦੀ ਨਾਲ ਲਾਈਟਾਂ ਲਾਈ ਕਿ ਹੁਣ ਲਾਉਂਦਾ ਨਹੀਂ ਹੈਗਾ।
ਅਸੀਂ ਤਾਰਾਂ ਦਾ ਕਢਾਵਾਂਗੇ ਪਹਿਲਾਂ।
ਲੈ ਜਿੱਥੇ ਕੱਢੀ ਜਾਂਦਾ ਉੱਥੇ ਲਾਈ ਜਾ।
ਅਸੀਂ ਆਏ।
ਆਹਾ, ਉਰੇ ਤਾਂ ਬੱਲਬ ਇੱਕ ਲਾਉਣਾ ਹੈ, ਬੱਲਬ ਉਰੇ ਇੱਕ ਲਾਉਣਾ, ਤਾਰਾਂ ਕੱਢਿਆ ਵੀ 8 9 ਉਰੇ
ਹੈ। ਹੋਰ ਸਾਰੇ ਦਾ ਜੋੜ ਆ ਉਰੇ।
ਇੰਨੇ
ਜੋੜ ਆ ਸਾਰਾ।
ਸਾਰਿਆਂ ਦਾ ਲੋੜ ਹੈ। ਸਿਸਟਮ ਜਿਹਾ ਥੋੜਾ ਹਿੱਲਿਆ ਵੀ ਲੱਗਦਾ ਮੈਨੂੰ, ਉਹ ਵੀ 5 6 ਕੱਢੀਆਂ ਹੋਈਆਂ ਬੱਲੇ ਬੱਲੇ ਬੱਲੇ।
ਬਾਈ ਇਹਨਾਂ ਦਾ ਇਹਨਾਂ ਨੂੰ ਹੀ ਪਤਾ ਹੋਣਾ ਕਿਆ ਕਰਦੇ ਆ। ਬਾਲੇ ਇਹਨਾਂ ਨੀ ਕਿਸੇ ਕਮਰੇ 'ਚ?
ਅਜੇ ਕਿੱਥੇ, ਤਾਰਾਂ ਹੀ ਕੱਢ ਰਹੇ ਆ ਤਾਂ।
ਹਾਂ, ਇਹ ਤਾਂ ਤੁਸੀਂ ਠੰਡ ਬਣਾਉਂਦੇ ਤਾਂ ਕੱਢਤੀਆਂ ਤਾਰਾਂ ਸਾਰੀਆਂ ਕੱਢਤੀਆਂ। ਵਾ ਕਨੈਕਸ਼ਨ ਹੀ ਰਹਿ ਗਏ ਤੇਰੇ।
ਹਾਂ, ਕੱਲ੍ਹ ਸ਼ੁਰੂ ਕਰ ਦੇਣਾ। ਤਾਰਾਂ ਕਢਾ ਲਈਏ ਪਹਿਲਾਂ।
ਹਾਂ, ਨਿਕਲ ਗਏ, ਨਿਕਲ ਗਏ ਤਾਰਾਂ। ਮੀਂਹ ਆਪਣੇ ਤਾਂ ਪਿਆ ਨਹੀਂ ਹੈਗਾ, ਆਲੇ ਦੁਆਲੇ ਬਹੁਤ ਪੈ ਗਿਆ ਮੀਂਹ।
ਹਾਂ, ਪੈ ਰਿਹਾ ਮੀਂਹ ਤਾਂ, ਤਾਂ ਹੀ ਠੰਡੀ ਹਵਾ।
ਹਾਂ, ਇੱਧਰ ਨਾ ਫਗਵਾੜੇ ਕੰਨੀ ਨੂੰ ਖਾਸਾ ਪੈ ਲਿਆ, ਕਹਿੰਦੇ ਕਣਕਾਂ ਭਰੀਆਂ ਖੜੀਆਂ ਪਾਣੀ ਦੇ। ਬਹੁਤ ਜ਼ੋਰ ਦਾ ਪੈਂਦਾ ਆਪਣੇ ਤਾਂ ਪਿਆ।
ਇੱਕ ਅੱਜ ਮੈਂ ਵੀਡੀਓ ਦੇਖੀ ਆ, ਮੈਂ ਕਿਹਾ ਅੱਧੇ ਕਿੱਲੇ 'ਚ ਐਨ ਬਰਫ਼ ਜੰਮੀ ਵੀ।
ਹਾਂ।
ਬਾਕੀ ਸਾਲੀ ਉਹ ਸੀ। ਜਦ ਕਣਕ ਉਹ ਭੋਰਦਾ ਦਾ, ਪਾਣੀ ਛੇੜਦਾ ਤਾ, ਉਹ ਨਾਲ ਜੁੜਦੀ ਸੀ ਕਣਕ।
ਹਾਂ, ਕਿੱਧਰ ਲੱਗਿਆ ਵਾ ਡੈਕ ਜਾ? ਉੱਪਰ ਹੈਗੇ ਬੰਦੇ, ਮਿਸਤਰੀ ਲੱਗਿਆ ਉਹਦੇ ਉੱਪਰ।
ਨਾ ਨਾ, ਸੀਲਿੰਗ ਵਾਲੇ ਆਏ ਨੇ।
ਅੱਛਾ ਅੱਛਾ, ਸੀਲਿੰਗ ਵਾਲੇ ਉੱਪਰ ਆਇਆ ਵਾ ਸੀਲਿੰਗ ਵਾਲੇ, ਠੀਕ ਹੈ।
ਸੀਲਿੰਗ ਵਾਲੇ ਆਏ ਹੋਏ ਕਟਿੰਗ ਕਰਨ।
ਠੀਕ ਹੈ, ਠੀਕ ਹੈ, ਸੀਲਿੰਗ ਵਾਲੇ ਪਹੁੰਚੇ ਬਾਈ।
ਇਹ ਕੱਢ ਕੇ ਲਾਉਂਦੇ ਨਾ, ਕਰਦੇ ਫਿਰ ਕੱਖ ਵੱਧਦਾ।
ਆਹ ਤਾਂ ਹੀ ਖਿਲਾਰਾ ਖੜਾਇਆ ਇਹਨਾਂ ਥੱਲੇ।
ਇਹਨਾਂ ਨੇ ਖਲਾਇਆ।
ਕਿਹਨਾਂ ਨੇ? ਤੈਂ ਖੜਾਇਆ ਹੋਣਾ, ਉਹ ਤਾਂ ਕਰਕੇ ਆਪਣਾ ਸਾਫ ਸੁਥਰਾ।
ਉਹੀ ਆ ਜੀ ਉਹ।
ਅੱਛਾ ਅੱਛਾ, ਉਹਨਾਂ ਨੇ ਕੱਟਿਆ। ਹਾਂ। ਅੱਛਾ, ਠੀਕ ਹੈ, ਸੀਲਿੰਗ ਵਾਲਿਆਂ ਨੇ ਬਾਈ ਅੱਜ ਕਟਾਈ ਕਰੀ ਆ। ਹਾਂ, ਇਹਨਾਂ ਨੇ ਜਿਹੜੀਆਂ ਅਗਲੀਆਂ ਜਿਹੀਆਂ ਕੱਢੀਆਂ ਵੀ, ਠੀਕ ਹੈ।
ਉਹ ਹੈ ਉੱਧਰ ਛੋਟੇ ਲਾਈਟਾਂ। ਆਹ ਛੋਟੀਆਂ ਲਾਈਟਾਂ।
ਹਾਂ, ਇੱਥੇ ਛੋਟੀਆਂ ਲੱਗਣੀਆਂ। ਮੀਂਹ ਵਾਲਾ ਵੀ ਲੱਗ ਗਿਆ ਪੈਣ, ਮੋਟੇ ਮੋਟੇ ਗਣੇ ਲੱਗ ਗਏ ਨੇ। ਉਹ ਹੀ ਦੇਖਦੇ ਆ ਕਿਆ ਕਰਦਾ। ਬੱਦਲ ਦੀ ਚੜ੍ਹਾਈ ਤਾਂ ਹੈਗੀ ਫੁੱਲ ਇਸ ਟਾਈਮ ਸਾਡੇ। ਬਾਕੀ ਦੇਖੋ, ਉਹ ਆਹ ਕੱਲ੍ਹ ਸਾਫ਼ ਕਰਦੇ ਫੇਰ ਚੜਾ ਗਏ ਹੈ।
ਕਿਆ ਜੀ?
ਲਫਾਫਾ ਜਿਹਾ।
ਹਾਂ, ਦੁਬਾਰਾ ਚੜਾਇਆ ਨਵਾਂ।
ਅੱਛਾ। ਲਓ ਬਾਈ, ਆ ਕੱਲ੍ਹ ਕਰਤੇ ਨੇ ਸਾਫ਼ ਮੁੰਡਿਆਂ ਨੇ, ਤੇ ਫੇਰ ਚੜਾ ਗਏ। ਲਓ ਜੀ, ਸੀਲਿੰਗ ਵਾਲੇ ਥੱਲੇ ਲੱਗੇ ਵੇ ਆ, ਇੱਕ ਬਿਜਲੀ ਵਾਲਾ, ਇੱਕ ਰੰਗ ਵਾਲਾ ਬਾਈ ਲੱਗਿਆ ਵਾ। ਬਾਕੀ ਮੀਂਹ ਵਾਲੇ ਨਾਲ ਫੜ ਲਿਆ ਮੈਨੂੰ, ਜ਼ੋਰ ਪਾਊਗਾ ਹੁਣ, ਹੁਣ ਦਿਖਾਊਗਾ ਝੱਟ ਆਪਣੀ ਇੱਕ ਵਾਰ। ਲਾਗੇ ਕਿਣੇ ਕਰਨ ਲੱਗੇ ਕਿ ਮੋਟੇ ਮੋਟੇ ਆ ਦੇਖੋ। ਹੁਣ ਪੈਂਦਾ ਦੇਖਦਾ ਮੈਂ, ਹੁਣ ਫੜੂਗਾ ਸਪੀਡ ਇੱਕ ਵਾਰ। ਉਧਰ ਆਪਣੇ ਵਾਲਾ ਮਕਾਨ ਚੱਲਦਾ ਸਾਡੇ ਦੱਖਣੇ ਆ, ਦੱਖਣ ਦੇ ਹਿਸਾਬ ਨਾਲ ਮੀਂਹ ਆਉਂਦਾ ਜਿੰਨਾ ਵੀ ਆਉਂਦਾ। ਪਰ ਜਾਣੀ ਹਲੇ ਕਣਕਾਂ ਨੂੰ ਪਾਣੀ ਇੰਨਾ ਕੰਮ ਹੋਇਆ ਨਹੀਂ ਸਾਡੇ। ਅਸੀਂ ਤਾਂ ਡਰਦੇ ਕਹਿੰਦੇ ਵੀ ਨਾ ਹੀ ਪਵੇ ਹੁਣ, ਠੀਕ ਹੈ। ਪਰ ਜੇ ਪੈ ਗਿਆ ਮਾੜਾ ਮੋਟਾ ਤਾਂ ਵੀ ਕੁਛ ਧਰਤੀ ਨੇ ਪੀ ਲੈਣਾ, ਧਰਤੀ ਆ ਭੁੱਖੀ ਪਈ ਹਲੇ।
ਵੀ ਚਲੋ ਦਿਖਾਉਂਦਾ ਜੀ, ਹੁਣ ਕੱਲ ਨੂੰ ਪਤਾ ਲੱਗੂਗਾ। ਹਵਾ ਦੇਖੋ ਕਿਹੜੇ ਹਿਸਾਬ ਚੱਲਦੀ ਹੈ। ਇਹੀ ਹਵਾ ਨੇ ਕਣਕ ਗੇਰ ਲੈਣੀ ਹੈ ਜੀ। ਮੀਂਹ ਪੈ ਗਿਆ, ਜਿਕਣਾ ਆਹ ਪਾਣੀ ਖੜਾ, ਇੰਨੇ ਕੁ ਸਲਾਬ ਜੀ ਗਲੇ ਗੇਰ ਲੈਣੇ। ਹੁਣ ਪੈਂਦਾ ਹੀ ਹੈ ਸਵੇਰ ਦੀ ਐਂਦਾ ਭੂਰ ਜੀ, ਰਸਮਾਂ ਜਿਹਾ ਰਸਮ ਜਿਹਾ ਪਈ ਜਾਂਦਾ। ਵੀ ਆਹ ਹਵਾ ਦੁਬਾਰੇ ਚੱਲੀ ਆ, ਪਹਿਲਾਂ ਖੜ ਗਈ ਦੀ ਹਵਾ। ਇਹਨੇ ਹੀ ਕਣਕਾਂ ਟੇਢੀਆਂ ਕਰ ਦੇਣੀਆਂ ਜੇ ਕਣਕਾਂ ਬਰਾਬਰ ਜਾਣ। ਵੀ ਚਲੋ ਠੀਕ ਆ ਜੀ, ਮਿਲਦੇ ਆ ਫਿਰ ਆਪਾਂ ਕਿਸੇ ਅਗਲੇ ਬਲੌਗ ਵਿੱਚ। ਜਿਹੜਾ ਕੁਛ ਰਾਤ ਨੂੰ ਹੋਇਆ ਦਿਖਾਵਾਂਗੇ ਆਪਾਂ ਕੱਲ੍ਹ ਨੂੰ ਤੁਹਾਨੂੰ ਦਿਨ ਦੇ ਵਿੱਚ ਵੀ ਕਿਵੇਂ ਆ। ਬਾਕੀ ਇੱਥੇ ਦੇ ਕੋਠੇ ਪਰ ਤੇ ਵੀ ਦਿਖਦੀਆਂ ਫਸਲਾਂ ਆਪਣੀਆਂ ਖੜੀਆਂ, ਸਾਰੀਆਂ ਫਸਲਾਂ ਖੜੀਆਂ ਵਧੀਆ ਕਾਮਯਾਬ ਹਲੇ ਵੀ। ਠੀਕ ਹੈ ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ, ਕਿਰਪਾ ਰੱਖੇ ਮਾਲਕ।